ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਅੱਜ ਦਾ ਪੰਜਾਬੀ ਵਿਆਕਰਨ ਦਾ ਪ੍ਰਮੁੱਖ ਜਿਹੜਾ ਟੌਪਿਕ ਹੈ, ਉਹ ਹੈ ਸਵਰ ਧੁਨੀਆਂ। ਬਹੁਤ ਹੀ ਜ਼ਿਆਦਾ ਪੇਪਰ ਦੇ ਵਿੱਚ ਹਮੇਸ਼ਾ ਪੁੱਛਿਆ ਜਾਣ ਵਾਲਾ ਪ੍ਰਸ਼ਨ ਹੈ ਇਹ ਕਿ ਸਵਰ ਧੁਨੀਆਂ ਜਿਹੜੀਆਂ ਪਹਿਲਾਂ ਤਾਂ ਕੀ ਹੁੰਦੀਆਂ। ਸਵਰ ਧੁਨੀਆਂ ਉਹ ਧੁਨੀਆਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਦੇ ਉਚਾਰਨ ਵੇਲੇ ਸਾਡੇ ਉਚਾਰਨ ਅੰਗ ਕੋਈ ਰੁਕਾਵਟ ਨਹੀਂ ਪਾਉਂਦੇ। ਸਾਡੇ ਫੇਫੜਿਆਂ ਵਿੱਚੋਂ ਸਾਹ ਦੀ ਹਵਾ ਬੇਰੋਕ ਬਾਹਰ ਨਿਕਲ ਜਾਂਦੀ ਹੈ। ਇਹਨਾਂ ਨੂੰ ਬੋਲਣ ਲਈ ਬਹੁਤ ਘੱਟ ਸਮਾਂ ਲੱਗਦਾ ਹੈ। ਪੰਜਾਬੀ ਭਾਸ਼ਾ ਵਿੱਚ ਕੁੱਲ 3 ਸਵਰਵਾਹਕ ਅੱਖਰ ਹਨ, ਊੜਾ, ਆੜਾ ਤੇ ਈੜੀ, ਤੇ ਇਹਨਾਂ ਸਵਰਾਂ ਦੀਆਂ ਕੁੱਲ 10 ਤਰ੍ਹਾਂ ਦੀਆਂ ਧੁਨੀਆਂ ਹਨ ਜਿਨ੍ਹਾਂ ਦੀ ਸਹਾਇਤਾ ਨਾਲ ਅਸੀਂ ਇਹਨਾਂ ਨੂੰ ਉਚਾਰ ਸਕਦੇ ਹਾਂ। ਉਹਨਾਂ ਨੂੰ ਹੀ ਸਵਰ ਧੁਨੀਆਂ ਕਿਹਾ ਜਾਂਦਾ ਹੈ, ਜਿਨ੍ਹਾਂ ਦੀ ਗਿਣਤੀ 10 ਹੈ। ਅ, ਆ, ਇ, ਈ, ਉ, ਊ, ਏ, ਐ, ਓ, ਔ। ਭਾਵ ਊੜਾ, ਊੜਾ ਜਿਹੜਾ ਉਹਨੂੰ 3 ਲਗਾਂ ਲੱਗਦੀਆਂ ਨੇ, ਆੜੇ ਨੂੰ 4 ਤੇ ਈੜੀ ਨੂੰ ਫਿਰ 3। ਊੜੇ ਨੂੰ ਲੱਗਣ ਵਾਲੀਆਂ ਲਗਾਂ ਨੇ ਜਿਹੜੀਆਂ ਔਂਕੜ, ਦੁਲੈਂਕੜ ਤੇ ਹੋੜਾ। ਆੜਾ ਮੁਕਤਾ, ਕੰਨਾ, ਕਨੌੜਾ, ਦੁਲਾਵਾਂ। ਈੜੀ ਨੂੰ ਸਿਹਾਰੀ, ਬਿਹਾਰੀ ਤੇ ਲਾਂ। ਅੱਗੇ ਹੈ ਸਵਰ ਧੁਨੀਆਂ ਦੀਆਂ ਕਿਸਮਾਂ। ਸਵਰ ਧੁਨੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ। ਪਹਿਲੀ ਹੈ ਹਰਸਵ ਜਾਂ ਲਘੂ ਸਵਰ ਧੁਨੀਆਂ। ਇਹਨਾਂ ਦੇ ਉਚਾਰਨ ਸਮੇਂ ਘੱਟ ਸਾਹ ਜਾਂ ਸਮਾਂ ਲੱਗਦਾ ਹੈ। ਪੰਜਾਬੀ ਵਿੱਚ ਉ, ਅ, ਈ ਕੁੱਲ 3 ਲਘੂ ਧੁਨੀਆਂ ਹਨ। ਦੀਰਘ ਸਵਰ ਧੁਨੀਆਂ, ਇਹਨਾਂ ਦੇ ਉਚਾਰਨ ਸਮੇਂ ਵੱਧ ਸਾਹ ਜਾਂ ਸਮਾਂ ਲੱਗਦਾ ਹੈ। ਪੰਜਾਬੀ ਵਿੱਚ ਉ, ਓ, ਆ, ਔ, ਐ, ਏ, ਈ ਕੁੱਲ 7 ਦੀਰਘ ਧੁਨੀਆਂ ਹਨ। ਤਾਂ ਬੱਚਿਓ, ਇਹ ਤੁਹਾਨੂੰ ਇੱਕ ਵਾਰ ਮਹਿਸੂਸ ਹੋ ਸਕਦਾ ਕਿ ਟੌਪਿਕ ਥੋੜ੍ਹਾ ਜਿਹਾ ਮੁਸ਼ਕਲ ਹੈ, ਪਰ ਜੇ ਆਪਾਂ ਧਿਆਨ ਨਾਲ ਸਮਝੀਏ ਤਾਂ ਇਹ ਹਮੇਸ਼ਾ ਕੰਮ ਆਉਣ ਵਾਲਾ ਟੌਪਿਕ ਹੈ। ਜਿੰਨੀ ਦੇਰ ਤੁਸੀਂ ਪੰਜਾਬੀ ਪੜ੍ਹਨੀ ਹੈ, ਪੇਪਰ ਦੇ ਵਿੱਚ ਇਹ ਪ੍ਰਸ਼ਨ ਤੁਹਾਨੂੰ ਆਉਣਾ ਹੀ ਹੈ। ਇਹਦੇ ਵਿੱਚ ਕਿੰਨੀ ਤਰ੍ਹਾਂ ਦੇ ਪ੍ਰਸ਼ਨ ਬਣ ਸਕਦੇ ਹੈ। ਪਹਿਲਾ ਸਵਰ ਧੁਨੀ ਹੈ ਕਿ ਸਵਰ ਧੁਨੀਆਂ ਕਹਿੰਦੇ ਕਿਹਨੂੰ ਹੈ। ਉਸ ਤੋਂ ਬਾਅਦ ਪੰਜਾਬੀ ਭਾਸ਼ਾ ਵਿੱਚ ਕਿੰਨੇ ਸਵਰਵਾਹਕ ਅੱਖਰ ਹੈ, ਠੀਕ ਹੈ, ਇਹ ਪ੍ਰਸ਼ਨ ਸਾਡਾ ਬਣ ਗਿਆ। ਜਾਂ ਪੰਜਾਬੀ ਦੀਆਂ ਜਿਹੜੀਆਂ ਕੁੱਲ ਧੁਨੀਆਂ ਨੇ, ਸਵਰ ਧੁਨੀਆਂ, ਉਹ ਕਿੰਨੀਆਂ ਨੇ। ਊੜਾ, ਆੜਾ, ਈੜੀ ਨੂੰ ਕਿੰਨੀਆਂ ਕਿੰਨੀਆਂ ਲਗਾਂ ਲੱਗਦੀਆਂ ਨੇ। ਸਵਰ ਧੁਨੀਆਂ ਦੀਆਂ ਅੱਗੇ ਕਿੰਨੀਆਂ ਕਿਸਮਾਂ ਨੇ।
ਹਰਸਵ ਜਾਂ ਲਘੂ ਸਵਰ ਧੁਨੀਆਂ ਕਿਹਨਾਂ ਨੂੰ ਕਿਹਾ ਜਾਂਦਾ ਹੈ ਤੇ ਦੀਰਘ ਸਵਰ ਧੁਨੀਆਂ ਕਿਹਨਾਂ ਨੂੰ ਕਿਹਾ ਜਾਂਦਾ ਹੈ? ਤਾਂ ਇਹ ਹੈ ਜਿਹੜੇ 6ਵੀਂ ਤੋਂ ਲੈ ਕੇ 10ਵੀਂ ਤੱਕ, ਅੱਗੇ ਪਲੱਸ 1, ਪਲੱਸ 2 ਤੇ ਉਸ ਤੋਂ ਬਾਅਦ ਡਿਗਰੀ ਦੇ ਵਿੱਚ ਵੀ ਇਹੀ ਕੁਐਸਚਨ ਹੈ ਜਿਹੜਾ ਉਹ ਰਿਪੀਟ ਹੁੰਦਾ। ਜੇ ਅਸੀਂ ਇਹਨੂੰ ਸਮਝ ਕੇ ਕਰੀਏ ਤਾਂ ਇਹ ਬਿਲਕੁਲ ਵੀ ਮੁਸ਼ਕਿਲ ਨਹੀਂ ਹੈ। Thank you.